ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੁਖਬੀਰ ਸਿੰਘ ਛਾਜਲੀ। ਬੀਤੇ ਕੱਲ੍ਹ ਪੰਜਾਬ ਦੀ ਵਿਧਾਨ ਸਭਾ 'ਚ ਜੋ ਕੁਝ ਹੋਇਆ, ਉਹ ਪੰਜਾਬੀ ਭਲੀ ਭਾਂਤ ਜਾਣੂ ਨੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਾਇਦ ਹਜੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਉਹ ਸੱਚਮੁੱਚ ਮੁੱਖ ਮੰਤਰੀ ਨੇ। ਉਹ ਤੀਜੇ ਕੁ ਦਿਨ ਜਦੋਂ ਕੋਈ ਬਹਿਸ ਹੁੰਦੀ ਆ, ਵਿਧਾਨ ਸਭਾ ਚੱਲਦੀ ਆ, ਤਾਂ ਉਹ ਫਾਈਲਾਂ ਜਿਹੀਆਂ ਚੱਕ ਕੇ ਕਹਿ ਦਿੰਦੇ ਨੇ, ਆਹ ਰਾਜੇ ਵੜਿੰਗ ਦੀ ਫਾਈਲ ਆ, ਆਹ ਬਿਕਰਮ ਮਜੀਠੀਆ ਦੀ ਫਾਈਲ ਆ, ਆਹ ਨਵਜੋਤ ਸਿੱਧੂ ਦੀ ਆ, ਆਹ ਖਹਿਰੇ ਦੀ ਆ, ਆਹ ਫਲਾਣੇ ਦੀ ਆ, ਧੀਕੜੇ ਦੀ ਆ। ਇਹ ਸਾਰਾ ਕੁਝ ਦੇਖਦਿਆਂ ਨੂੰ ਮੈਨੂੰ ਲੱਗਦਾ ਪੰਜਾਬੀਆਂ ਨੂੰ 2 ਸਾਲ ਹੋ ਚੱਲੇ ਤਕਰੀਬਨ। ਆਹ ਮਾਰਚ ਦਾ ਮਹੀਨਾ ਚੱਲ ਰਿਹਾ, ਇਹਦੇ 'ਚ 2 ਸਾਲ ਸਰਕਾਰ ਨੂੰ ਹੋ ਗਏ, ਪਰ ਹਜੇ ਤੱਕ ਕਿਸੇ ਮੰਤਰੀ ਦੇ ਖਿਲਾਫ, ਕਿਸੇ ਲੀਡਰ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਨਾ ਤਾਂ ਚਰਨਜੀਤ ਸਿੰਘ ਚੰਨੀ ਵਾਲਾ 2 ਕਰੋੜ ਵਾਲਾ ਮਸਲਾ ਹੱਲ ਹੋਇਆ, ਨਾ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਜ਼ਮੀਨ ਦਾ ਰੌਲਾ ਸੀਗਾ ਉਹ ਹੱਲ ਹੋਇਆ, ਨਾ ਬਿਕਰਮ ਮਜੀਠੀਆ ਵਾਲਾ ਮਸਲਾ ਹੱਲ ਹੋਇਆ, ਨਾ ਸੁਖਪਾਲ ਸਿੰਘ ਖਹਿਰੇ ਦਾ ਮਸਲਾ ਹੱਲ ਹੋਇਆ। ਹੁਣ ਹੋਰ ਚੀਜ਼ਾਂ ਕੱਢ ਲਿਆਂਦੀਆਂ ਨਾਲ, ਕਹਿੰਦੇ ਜੀ ਤਸਕਰੀ ਦਾ ਵੀ ਕੋਈ ਰੌਲਾ ਬਿਸਕੁਟਾਂ ਦੀ ਜਿਹੜਾ ਸੋਨੇ ਦੀ ਹੈ, ਕੋਈ ਕਹਿੰਦਾ 1.25 ਲੱਖ ਦੇ ਸ਼ਾਲ ਲੈਂਦਾ ਜੀ। ਮੁੱਖ ਮੰਤਰੀ ਸਾਹਿਬ, ਜਿਹੜਾ ਮਰਜ਼ੀ ਕੋਈ ਕੁਛ ਕਰਦਾ ਰਿਹਾ ਜਾਂ ਕੋਈ ਕਰ ਰਿਹਾ, ਇਹ ਅਗਲੇ ਦੀ ਪਰਸਨਲ ਲਾਈਫ ਆ। ਜੇ ਤੁਹਾਡੇ ਕੋਲੇ ਕੋਈ ਬਿਸਕੁਟਾਂ ਦੀ ਤਸਕਰੀ ਦਾ ਕੋਈ ਹੈਗਾ ਸਬੂਤ, ਤਾਂ ਤੁਸੀਂ ਪੰਜਾਬ ਦੀ ਜਨਤਾ ਦੇ ਸਾਹਮਣੇ ਰੱਖੋ। ਜੇ ਤੁਹਾਨੂੰ ਲੱਗਦਾ ਵੀ ਜਿਹੜੇ ਨੇ 1.5 ਲੱਖ ਦਾ, 1.25 ਲੱਖ ਦਾ ਸ਼ਾਲ ਲਿਆ ਹੋਇਆ, ਉਹ ਬੰਦੇ ਨੇ 2 ਨੰਬਰ ਦੀ ਕਮਾਈ ਕੀਤੀ ਆ, ਤਾਂ ਕਿਉਂ ਨਹੀਂ ਪਰਚੇ ਦਰਜ ਕਰਦੇ? ਵਿਜੀਲੈਂਸ ਤੁਹਾਡੇ ਕੋਲੇ ਆ, ਪੰਜਾਬ ਦੇ ਗ੍ਰਹਿ ਮੰਤਰੀ ਵੀ ਤੁਸੀਂ ਹੋ। ਫਿਰ ਇਹ ਗੱਲਾਂ ਵਿਧਾਨ ਸਭਾ 'ਚ ਤੁਸੀਂ ਜਿਹੜੀਆਂ ਭੰਡ ਪੁਣੇ ਵਾਲੀਆਂ ਕਰਦੇ ਹੋ, ਇਹ ਸੋਹਣੀਆਂ ਨਹੀਂ ਲੱਗਦੀਆਂ। 2 ਸਾਲ ਹੋ ਗਏ ਤੁਹਾਨੂੰ ਮੁੱਖ ਮੰਤਰੀ ਬਣਿਆਂ ਨੂੰ। ਦੂਜੀ ਗੱਲ ਆ, ਤੁਸੀਂ ਕਦੇ ਕਦੇ ਤੁਸੀਂ ਬਾਦਲਾਂ ਦੇ ਸੁੱਖ ਵਿਲਾਸ ਬਾਰੇ ਰੌਲਾ ਪਾਉਂਦੇ ਹੋ, ਉਹਨਾਂ ਨੇ ਇੰਨਾ ਟੈਕਸ ਚੋਰੀ ਕਰ ਲਿਆ, ਇੰਨਾ ਟੈਕਸ ਚੋਰੀ ਕਰ ਲਿਆ। ਮੁੱਖ ਮੰਤਰੀ ਸਾਹਿਬ, ਘੱਟੋ ਘੱਟ ਯਾਰ ਇਹ ਚੀਜ਼ਾਂ 'ਤੇ ਤਾਂ ਤੁਸੀਂ ਕਾਰਵਾਈ ਕਰ ਲਓ, ਇਹਨਾਂ ਦੇ ਸਬੂਤ ਤਾਂ ਤੁਹਾਡੇ ਦਫ਼ਤਰਾਂ 'ਚ ਪਏ ਹੀ ਹੋਣਗੇ। ਕਦੇ ਰਾਜੇ ਵੜਿੰਗ ਦੀਆਂ ਬਾਡੀਆਂ ਦਾ ਰੌਲਾ ਪੈ ਜਾਂਦਾ। 2 ਸਾਲਾਂ 'ਚ ਜੇ ਤੁਸੀਂ ਰਾਜੇ ਵੜਿੰਗ ਦੇ ਬਾਡੀਆਂ ਵਾਲੇ ਮਸਲੇ ਦੀ, ਜਿਹੜੀ ਬੱਸਾਂ ਦੇ ਬਾਡੀਆਂ ਸੀਗੀਆਂ, ਉਹਦੀ ਕਾਰਵਾਈ ਨਹੀਂ ਪੂਰੀ ਕਰ ਸਕੇ, ਫਿੱਟ ਲਾਹਨਤ ਆ ਤੁਹਾਡੇ ਤੇ ਇਹੋ ਜਿਹਿਆਂ ਤੇ। ਪੰਜਾਬ ਦੇ ਬਹੁਤ ਵੱਡੇ ਵੱਡੇ ਮਸਲੇ ਪਏ ਨੇ ਜਿਹੜੇ ਤੁਹਾਡੇ 5 ਸਾਲਾਂ ਦੇ ਰਾਜ ਦੇ ਵਿੱਚ ਹੱਲ ਮੈਨੂੰ ਲੱਗਦਾ ਵੀ ਹੋ ਜਾਣੇ ਚਾਹੀਦੇ ਨੇ, ਪਰ ਜਿਸ ਹਿਸਾਬ ਨਾਲ ਤੁਸੀਂ ਲੱਗੇ ਹੋਏ ਹੋ, ਤੁਹਾਡੇ ਤੋਂ ਮੈਨੂੰ ਲੱਗਦਾ ਇਕੱਲਾ ਰਾਜਾ ਵੜਿੰਗ ਵੀ ਨਹੀਂ ਲੋਟ ਆਉਣਾ। ਤੁਸੀਂ ਸੁਖਪਾਲ ਸਿੰਘ ਖਹਿਰੇ ਨਾਲ ਤੀਜੇ ਦਿਨ ਪੰਗਾ ਲੈ ਕੇ ਖੜ੍ਹ ਜਾਣੇ ਹੋ। ਇੱਕ ਗੱਲ ਤਾਂ ਹੈਗੀ ਆ ਵੀ ਤੁਸੀਂ ਇਹ ਗੱਲ ਮੰਨਦੇ ਹੋ ਵੀ ਸੁਖਪਾਲ ਖਹਿਰੇ ਨੇ ਤੁਹਾਨੂੰ ਵਿਰੋਧੀ ਧਿਰ ਦਾ ਨੇਤਾ ਹੁੰਦੇ ਤੁਹਾਡੀ ਪਾਰਟੀ ਦਾ ਵਧੀਆ ਨਜ਼ਾਰੇ ਲਿਆਂਦੇ ਨੇਗੇ, ਜਿਹੜੇ ਅੱਜ ਵੀ ਤੁਸੀਂ ਉਹ ਤੋਂ ਦੁਖੀ ਹੋ। ਮੈਨੂੰ ਲੱਗਦਾ ਪੰਜਾਬ ਦੀ ਵਿਧਾਨ ਸਭਾ 'ਚ ਗਿਣਵੇਂ ਚੁਣਵੇਂ ਬੰਦੇ ਨੇ ਜਿਹੜੇ ਪੰਜਾਬ ਦੇ ਹੱਕਾਂ ਲਈ ਬੋਲਦੇ ਨੇ, ਪੰਜਾਬ ਲਈ ਬੋਲਦੇ ਨੇ, ਜਿਨ੍ਹਾਂ 'ਚ ਸਰਦਾਰ ਸੁਖਪਾਲ ਸਿੰਘ ਖਹਿਰਾ, ਮਨਪ੍ਰੀਤ ਸਿੰਘ ਇਆਲੀ, ਇਹ ਦੋ ਕੁ ਬੰਦੇ ਨੇ ਸ਼ਾਇਦ ਇੱਕ, ਚਾਹੇ ਬੇਸ਼ੱਕ ਇਹ ਬੰਦੇ ਕਾਂਗਰਸ ਜਾਂ ਅਕਾਲੀ ਦਲ ਨਾਲ ਸੰਬੰਧਿਤ ਨੇ, ਪਰ ਮੈਨੂੰ ਲੱਗਦਾ ਵੀ ਇਹ ਦੋ ਬੰਦਿਆਂ ਨੂੰ ਛੱਡ ਕੇ ਪੰਜਾਬ ਤੁਹਾਡੇ ਲੀਡਰ ਤੁਹਾਡੇ ਤੂੰ ਤੂੰ ਮੈਂ ਮੈਂ ਨੂੰ ਐਵੇਂ ਤਾੜੀਆਂ ਵਜਾਉਂਦੇ ਨੇ ਵੀ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਨੇ ਕਿੱਡਾ ਕੁ ਜਿਹੜੇ ਕੋਈ ਜੰਗ ਜਿੱਤ ਲਈ ਹੁੰਦੀ ਹੈ ਇਹਨਾਂ ਨੂੰ ਬੋਲ ਕੇ। ਪੰਜਾਬ ਦੀ ਵਿਧਾਨ ਸਭਾ ਨੂੰ ਨਾ ਤਾਂ ਅੰਦਰੋਂ ਜਿੰਦਾ ਲਾਉਣ ਦੀ ਤੇ ਨਾ ਬਾਹਰੋਂ ਜਿੰਦਾ ਲਾਉਣ ਦੀ ਤੁਹਾਡੇ ਲਵੇ ਕੋਈ ਪਾਵਰ। ਹਾਂ, ਜਿਹੜੇ ਤੁਹਾਡੇ ਲੱਛਣ ਤੁਸੀਂ ਫੜੇ ਹੋਏ ਨੇ, ਤੁਸੀਂ ਇੱਕ ਕੰਮ ਕਰ ਲਓ, ਜੇ ਆਹ ਕੰਮ ਵਾਲਾ ਰੌਲੀ ਪਾਉਣੀ, ਕਿਉਂਕਿ ਜਿਹੜੀਆਂ ਉਮੀਦਾਂ ਪੰਜਾਬ ਦੇ ਲੋਕਾਂ ਨੇ ਤੁਹਾਡੇ ਤੋਂ ਲਾਈਆਂ ਹੋਈਆਂ ਸੀ, ਉਹ ਹੁਣ ਮਿੱਟੀ ਹੋ ਚੁੱਕੀਆਂ ਨੇਗੀਆਂ। ਤੁਹਾਡੇ ਤੋਂ ਇੱਕ ਵੀ ਪੰਜਾਬ ਦਾ ਮਸਲਾ ਨਹੀਂ ਹੱਲ ਹੋਇਆ। ਅੱਜ ਵਿਧਾਨ ਸਭਾ ਦਾ ਜਿਹੜਾ ਦੂਜਾ ਦਿਨ ਸੀਗਾ, ਬਜਟ ਸੈਸ਼ਨ ਚੱਲ ਰਿਹਾ ਸੀ, ਉਹਦੇ ਵਿੱਚ ਵੀ ਮੈਨੂੰ ਲੱਗਦਾ ਵਿੱਤ ਮੰਤਰੀ ਸਾਹਿਬ ਨੇ ਵੱਡੀਆਂ ਲੰਬੀਆਂ ਲੰਬੀਆਂ ਛੱਡੀਆਂ ਨੇਗੀਆਂ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ, ਅਸੀਂ ਐਂ ਕਰ ਦਾਂਗੇ। ਜੇ ਪੰਜਾਬ ਦੇ ਖਰਚਿਆਂ ਨੂੰ ਲੈ ਕੇ ਚੱਲੀਏ, 96% ਪੰਜਾਬ ਦੇ ਬਜਟ ਦਾ ਉਹ ਸਿਰਫ ਖਰਚੇ ਖਰਚਿਆਂ ਦਾ, ਜਿਹੜੇ 'ਚ 21% ਦਾ ਤੁਸੀਂ ਕੇਂਦਰ ਨੂੰ ਵਿਆਜ ਹੀ ਭਰਦੇ ਹੋ। ਉਹ ਤੋਂ ਬਾਅਦ ਬਿਜਲੀ ਸਬਸਿਡੀ, ਜਿਹੜੇ ਮੁਲਾਜ਼ਮਾਂ ਦੀਆਂ ਪੱਕੀ ਜਿਹੜੀਆਂ ਤਨਖਾਹਾਂ ਨੇਗੀਆਂ, ਇਹ ਬਹੁਤ ਵੱਡਾ ਜਿਹੜਾ ਬਜਟ ਹੈਗਾ, ਇਹਦਾ ਸਾਰਾ ਹਿੱਸਾ ਹੀ ਇਹਨਾਂ 'ਚ ਚੱਲ ਜਾਂਦਾ ਤੇ ਸਿਰਫ ਤੇ ਸਿਰਫ 4% ਜਿਹੜਾ ਆਮਦਨ ਹੈਗੀ ਪੰਜਾਬ ਦੀ, ਉਹ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਵਰਤੀ ਜਾਣੀ ਆ। ਫਿਰ ਜਿਹੜੇ ਤੁਸੀਂ ਇਹ ਵੱਡੇ ਵੱਡੇ ਅੱਜ ਛੱਡੀਆਂ ਨੇਗੀਆਂ, ਇਹਨਾਂ ਵਾਸਤੇ ਪੈਸਾ ਕਿੱਥੋਂ ਆਊਗਾ? ਨਾ ਤਾਂ ਅੱਜ ਤੱਕ ਜਿਹੜਾ ਸ਼ਰਾਬ ਦੀ ਤੁਸੀਂ ਪਾਲਿਸੀ ਲੈ ਕੇ ਆਉਣੀ ਸੀ ਉਹਦੇ 'ਚੋਂ ਆਇਆ ਤੇ ਨਾ ਰੇਤੇ ਵਾਲੀ ਪਾਲਿਸੀ 'ਚੋਂ ਕੁਛ ਆਇਆ। ਹਾਂ, ਸ਼ਰਾਬ ਵਾਲੀ 'ਚ ਤੁਹਾਡੇ ਦਿੱਲੀ ਦਾ ਮੁੱਖ ਮੰਤਰੀ, ਗ੍ਰਹਿ ਮੰਤਰੀ, ਉਪ ਮੁੱਖ ਮੰਤਰੀ, ਤਿੰਨ ਚਾਰ ਮੰਤਰੀ ਇਹ ਤੁਹਾਡੇ ਜੇਲ੍ਹ 'ਚ ਨੇਗੇ। ਸ਼ਾਇਦ ਪੰਜਾਬ ਵਾਲੇ ਵੀ ਜੇ ਪਾਲਿਸੀ ਲੈ ਆਉਂਦੇ ਨੇਗੇ ਜਾਂ ਲਾਗੂ ਕਰ ਲੈਂਦੇ ਨੇ, ਮੈਨੂੰ ਲੱਗਦਾ ਪੰਜਾਬ ਵਾਲਿਆਂ ਦਾ ਵੀ ਉਹੀ ਹਾਲ ਹੋਊਗਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ 3 ਸਾਲ ਤੁਹਾਡੇ ਰਹਿ ਗਏ ਤੇ ਤੁਸੀਂ 16 ਮੈਡੀਕਲ ਕਾਲਜ ਬਣਾਉਣੇ ਸੀ ਪੰਜਾਬ ਦੇ ਵਿੱਚ, ਕਿ ਤਾਂ ਨੀਂਹ ਪੱਥਰ ਰੱਖ ਦਿਓ, ਹੁਣ ਤਾਂ 2 ਸਾਲ ਵੀ ਲੰਘ ਗਏ। ਦੂਜੀ ਗੱਲ, ਜੇ ਤੁਸੀਂ ਪੰਜਾਬ ਦਾ ਸੱਚਮੁੱਚ ਚਾਹੁੰਦੇ ਵੀ ਭਲਾ ਹੋ ਜੇ, ਤਾਂ ਘੱਟੋ ਘੱਟ ਜਿਹੜਾ ਦਿੱਲੀ ਤੋਂ ਚਾਬੀਆਂ ਲੈ ਕੇ ਆਉਣੇ ਜਿੰਦੇ ਦੀਆਂ, ਇਹ ਚਾਬੀਆਂ ਤੇ ਜਿੰਦੇ ਦੋਵੇਂ ਕੇਜਰੀਵਾਲ ਨੂੰ ਫੜਾ ਦਿਓ ਤੇ 3 ਕੁ ਸਾਲ ਆਪ ਕੋਈ ਕੰਮ ਕਰ ਲਓ, ਤਾਂ ਜੋ ਤੁਹਾਨੂੰ ਸੱਚੀ ਪੰਜਾਬ ਦੇ ਲੋਕ ਪੰਜਾਬ ਦਾ ਮਾਣ ਭਗਵੰਤ ਮਾਨ ਕਹਿ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।